ਭਗਵੰਤ ਮਾਨ ਸਰਕਾਰ ਨੇ ਸਾਡੇ ਬਜ਼ੁਰਗਾਂ ਦਾ ਬੁਢੇਪਾ ਰੋਲਤਾ, ਸਾਡੇ ਵੀਰਾਂ ਦੀ ਜਵਾਨੀ ਰੋਲਤੀ ਤੇ ਸਾਡੇ ਬੱਚਿਆਂ ਦਾ ਬਚਪਨ ਰੋਲਤਾ। ਅਸੀਂ ਆਪਣੇ ਬੱਚਿਆਂ ਨੂੰ ਅਸੀਂ ਧਰਨਿਆਂ ਤੇ ਲੈ ਕੇ ਆ ਰਹੇ ਹਾਂ ਤੇ ਸਾਡੇ ਬਾਪੂ ਜਿਨ੍ਹਾਂ ਦਾ ਅੱਜ ਟਾਈਮ ਸੀ ਮੰਜੇ ਤੇ ਬਹਿ ਕੇ ਰੋਟੀ ਖਾਣ ਦਾ, ਤੇ ਉਹ ਇੱਥੇ ਗਰਮੀ ਦੇ ਵਿੱਚ ਧਰਨਿਆਂ ਦੇ ਵਿੱਚ ਆ ਕੇ ਸਾਡਾ ਸਾਥ ਦੇ ਰਹੇ ਆ। ਤੇ ਸਾਡੀਆਂ ਮਾਤਾ ਜਿਨ੍ਹਾਂ ਦਾ ਰੋਟੀ ਖਾਣ ਦਾ ਟਾਈਮ ਸੀ, ਐਸ਼ ਕਰਨ ਦਾ ਟਾਈਮ ਸੀ, ਕਿਉਂਕਿ ਬਹੁਤ ਲੰਬੇ ਸਮੇਂ ਤੋਂ ਸਾਡੇ ਬਾਪੂਆਂ ਨੇ, ਸਾਡੀਆਂ ਬੇਬਿਆਂ ਨੇ ਬਹੁਤ ਮਿਹਨਤ ਕਰਕੇ ਸਾਨੂੰ ਇੱਥੋਂ ਤੱਕ ਪਹੁੰਚਾਇਆ ਸੀ, ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ ਸੀਗਾ। ਪਰ ਇਹ ਜਿਹੜੀਆਂ ਸਰਕਾਰਾਂ ਨੇ ਸਾਨੂੰ ਇਹ ਜ਼ਮੀਨਾਂ ਦੇ ਮਾਲਕ ਬਣਨ ਤੋਂ ਜੋ ਅੱਜ ਇਹ ਲੈਂਡ ਪੂਲਿੰਗ ਪਾਲਿਸੀ ਚਲਾਈ ਆ, ਮੈਂ ਸਰਕਾਰ ਨੂੰ ਕਹਿਣਾ ਚਾਹੁੰਦੀ ਆ, ਸ਼ਰਮ ਕਰ ਝਾੜੂ ਦੀ ਇਹ ਸਰਕਾਰੇ ਨੀ, ਸ਼ਰਮ ਕਰ ਝਾੜੂ ਦੀ ਇਹ ਸਰਕਾਰੇ ਨੀ, ਲਾਰੇ ਤੇਰਿਆਂ ਦੇ ਪਾਏ ਪਵਾੜੇ ਨੀ, ਅੱਜ ਪਿੰਡ ਵਿਕਣ ਤੇ ਆ ਗਏ ਨੇ, ਪੰਜਾਬ ਨਸ਼ਿਆਂ ਨੂੰ ਖਾ ਗਿਆ ਹੈ, ਨਸ਼ੇ ਪੰਜਾਬ ਨੂੰ ਖਾ ਗਏ ਨੇ, ਪੰਜਾਬ ਨੂੰ ਮਹਿੰਗਾ ਪਿਆ ਦਿੱਤਾ ਤੇਰਾ ਇੱਕ ਮੌਕਾ ਨੀ, ਤੂੰ ਭਗਵੰਤ ਮਾਨ ਸਰਕਾਰੇ ਵੋਟਾਂ ਤੋਂ ਮਗਰੋਂ ਪੰਜਾਬ ਨਾਲ ਕੀਤਾ ਬਹੁਤਾ ਵੱਡਾ ਧੋਖਾ ਨੀ, ਤੂੰ ਪੰਜਾਬ ਨਾਲ ਕੀਤਾ ਬਹੁਤਾ ਵੱਡਾ ਧੋਖਾ ਨੀ। ਭਗਵੰਤ ਮਾਨ ਸਰਕਾਰ ਜੋ ਸਾਡੇ ਨਾਲ ਅੱਜ ਕਰ ਰਹੀ ਹੈ, ਸਾਡੀਆਂ ਬੀਬੀਆਂ ਭੈਣਾਂ ਨੂੰ, ਸਾਡੇ ਕਿਸਾਨ ਭਰਾਵਾਂ ਨੂੰ ਅੱਜ ਜਿਹੜੇ ਅਸੀਂ ਰੋਸ ਧਰਨੇ ਲਾ ਰਹੇ ਹਾਂ, ਬਹੁਤ ਹੀ ਦੁੱਖ ਹੁੰਦਾ ਹੈ ਦੇਖ ਕੇ। ਸਾਡੇ ਬੱਚਿਆਂ ਦਾ ਪੜ੍ਹਨ ਵਾਲਾ ਟਾਈਮ, ਭਵਿੱਖ ਬਣਾਉਣ ਵਾਲਾ ਟਾਈਮ 'ਚ ਅਸੀਂ ਮਾਵਾਂ ਭੈਣਾਂ ਜਿਨ੍ਹਾਂ ਨੇ ਆਪਣੇ ਬੱਚੇ ਸਾਂਭਣੇ ਆ ਤੇ ਕਿਸਾਨ ਵੀਰਾਂ ਨੇ ਹੁਣ ਜਿਹੜਾ ਖੇਤੀ ਦਾ ਸਮਾਂ ਤੇ ਅਸੀਂ ਧਰਨਿਆਂ ਦੇ ਵਿੱਚ ਬੈਠੇ ਆ। ਮੈਂ ਕਹਿਣਾ ਚਾਹੁੰਦੀ ਹਾਂ ਭਗਵੰਤ ਮਾਨ ਸਰਕਾਰ ਨੂੰ ਕਿ ਜੋ ਤੁਸੀਂ ਦਿੱਲੀ ਦੀ ਸਰਕਾਰ ਦੇ ਮਗਰ ਲੱਗ ਕੇ ਇਹ ਪੰਜਾਬ ਦੇ ਵਿੱਚ ਇਹ ਕਾਲਾ ਕਾਲ ਲਿਆ ਕੇ ਸਾਡੇ ਕਾਲ ਹੀ ਆਪਣੇ ਸਾਰੇ ਭਰਾਵਾਂ ਦੇ ਸਿਰ ਤੇ, ਕਿਉਂਕਿ ਸਾਡੀਆਂ ਜ਼ਮੀਨਾਂ ਸਾਡੀ ਮਾਂ ਹੈ। ਜੇ ਸਾਡੀ ਮਾਂ ਨੂੰ ਹੀ ਕੋਈ ਹੱਥ ਪਾ ਕੇ ਸਾਡੇ ਤੋਂ ਖੋਹਣ ਨੂੰ ਫਿਰਦਾ ਤੇ ਅਸੀਂ ਚੁੱਪ ਨਹੀਂ ਬੈਠਾਂਗੇ, ਕਿਉਂਕਿ ਸਾਡੇ ਜਿਹੜੇ ਰਿਸ਼ਤੇ ਆ ਭਰਾਵੋ, ਜਾਂ ਪੰਜਾਬ ਸਰਕਾਰ ਨੂੰ ਮੈਂ ਕਹਿਣਾ ਚਾਹੁੰਦੀ ਆ, ਸਾਡੇ ਮਾਂ ਪਿਓ ਨੇ ਸਾਨੂੰ ਇੱਥੇ ਲੜ ਲਾ ਕੇ ਭੇਜਿਆ, ਸਿਰਫ ਜ਼ਮੀਨਾਂ ਨੂੰ ਦੇਖ ਕੇ। ਜ਼ਮੀਨ ਦੇਖੀ ਜਾਂਦੀ ਆ, ਉਸ ਤੋਂ ਬਾਅਦ ਸਾਡੇ ਰਿਸ਼ਤੇ ਦੀਆਂ ਗੱਲਾਂ ਤੁਰਦੀਆਂ ਨੇ। ਤੇ ਭਗਵੰਤ ਮਾਨ ਸਰਕਾਰ ਨੇ ਜੋ ਇਹ ਸਾਡੇ ਤੇ ਅੱਜ ਇਹ ਹਨੇਰੀ ਝੁੱਲੀ ਆ ਸਾਰੇ ਪੰਜਾਬ ਤੇ, ਇਹ ਬਹੁਤ ਵੱਡਾ ਗਲਤ ਫੈਸਲਾ ਲਿਆ ਔਰ ਬਹੁਤ ਵੱਡਾ ਭੁਲੇਖਾ ਵੀ ਆ ਉਹਨਾਂ ਨੂੰ ਕਿ ਅਸੀਂ ਜਿਹੜੀ ਇਹ ਪਾਲਿਸੀ ਬਣਾਈ ਆ ਉਹਦੇ 'ਚ ਅਸੀਂ ਕਾਮਯਾਬ ਹੋ ਜਾਵਾਂਗੇ। ਇਹ ਕਦੇ ਵੀ ਨਹੀਂ ਹੋ ਸਕਦਾ ਵੀ ਤੁਸੀਂ ਕਾਮਯਾਬ ਹੋਵੋਗੇ। ਤੇ ਇੱਕ ਗੱਲ ਮੈਂ ਮੈਡਮ ਗੁਰਪ੍ਰੀਤ ਜੀ ਜੋ ਧੀਆਂ ਨੂੰ ਸਿੱਖਿਆ ਦਿੰਦੇ ਆ ਕਿ ਤੁਸੀਂ ਪੜ੍ਹੋ ਲਿਖੋ, ਤੁਸੀਂ ਹਮੇਸ਼ਾ ਆਪਦੇ ਆਪ ਨੂੰ ਅਫਸਰ ਸਮਝੋ। ਇਹ ਮੈਡਮ ਗੁਰਪ੍ਰੀਤ ਕੌਰ ਮਾਨ ਜੀ ਦਾ ਜਿਹੜਾ ਮੈਂ ਫੇਸਬੁੱਕ ਤੇ ਦੇਖਦੀ ਹੁੰਦੀ ਆ, ਉਹ ਕਹਿੰਦੇ ਆ ਕਿ ਤੁਸੀਂ ਪੜ੍ਹੋ ਲਿਖੋ ਤੇ ਤੁਸੀਂ ਆਪਦੇ ਆਪ ਨੂੰ ਅਫਸਰ ਸਮਝੋ। ਅੱਜ ਇਹ ਅਫਸਰ ਧੀਆਂ ਤੁਹਾਡੇ ਦਿੱਤੇ ਸਿਆਪਿਆਂ ਦੀ ਜੜ ਦਾ ਅੱਜ ਇੱਥੇ ਧਰਨੇ ਦੇ ਰੋਸ ਕਰ ਰਹੀਆਂ ਨੇ। ਆਹ ਅਫਸਰ ਬੈਠੀਆਂ ਨੇ ਧੀਆਂ ਜਿਹੜੀਆਂ ਤੁਸੀਂ ਬਣਾਈਆਂ ਨੇ। ਸਾਡੀ ਸਿੱਖਿਆ ਨੂੰ ਤੁਸੀਂ ਖੇਹ 'ਚ ਪਾ ਕੇ ਰੱਖਤਾ। ਅਸੀਂ ਪੜ੍ਹ ਲਿਖ ਕੇ ਕੁਝ ਬਣਨ ਲਈ ਤਾਂ ਅਸੀਂ ਕੀ ਸੋਚਾਂਗੇ? ਪਹਿਲਾਂ ਅਸੀਂ ਆਪਦੇ ਹੱਕਾਂ ਲਈ ਲੜਦੇ ਆ ਰਹੇ ਹਾਂ। ਸਾਨੂੰ ਤਾਂ ਅਜੇ ਪਿਛਲਾ ਹੀ ਧਰਨਾ ਨਹੀਂ ਭੁੱਲਿਆ ਸੀ, ਜੋ ਸਾਡੇ ਕਿਸਾਨ ਵੀਰ ਇੱਕ ਸਾਲ ਦਿੱਲੀ ਜਾ ਕੇ ਬੈਠੇ ਰਹੇ ਆ, ਕਿੰਨੇ ਕਿਸਾਨ ਸਾਡੇ ਸ਼ਹੀਦ ਹੋਏ ਆ। ਅਸੀਂ ਹਜੇ ਤੱਕ ਅਸੀਂ ਉਹ ਨਹੀਂ ਭੁੱਲੇ ਸੀ ਤੇ ਭਗਵੰਤ ਮਾਨ ਸਰਕਾਰ ਨੇ ਤੇ ਦਿੱਲੀ ਸਰਕਾਰ ਨੇ ਰਲ ਕੇ ਫਿਰ ਤੋਂ ਸਾਨੂੰ ਇੱਕ ਵਾਰ ਸੜਕਾਂ ਤੇ ਲਿਆ ਕੇ ਰੱਖਿਆ ਇਹਨਾਂ ਨੇ। ਪਰ ਅਸੀਂ ਸੜਕਾਂ ਤੇ ਆਵਾਂਗੇ, ਕਿਸਾਨ ਭਰਾਵਾਂ ਨਾਲ ਖੜ ਕੇ, ਮੋਢੇ ਨਾਲ ਮੋਢਾ ਲਾ ਕੇ ਅਸੀਂ ਇਹਨਾਂ ਦਾ ਸਾਥ ਦੇਵਾਂਗੇ। ਤੇ ਇਹ ਹੋ ਨਹੀਂ ਸਕਦਾ ਵੀ ਅਸੀਂ ਇਹ ਹਾਰ ਬਰਦਾਸ਼ਤ ਕਰੀਏ। ਸਾਡੀ ਜਿੱਤ ਪੱਕੀ ਹੈ। ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦੀ ਹਾਂ, ਹਜੇ ਵੀ ਵਕਤ ਹੈ, ਹਜੇ ਵੀ ਵਕਤ ਹੈ, ਦਿੱਲੀ ਸਰਕਾਰਾਂ ਦੇ ਮਗਰ ਲੱਗ ਕੇ ਪੰਜਾਬ ਨੂੰ ਨਾ ਮਾਰੋ, ਨਾ ਮਾਰੋ ਇਸ ਜਵਾਨੀ ਨੂੰ, ਨਾ ਮਾਰੋ ਇਸ ਬੱਚਿਆਂ ਨੂੰ, ਜਿਨ੍ਹਾਂ ਨੂੰ ਹਜੇ ਕੁਝ ਪਤਾ ਹੀ ਨਹੀਂ, ਸਿਰਫ ਉਹ ਖੇਡਦੇ ਆ ਤੇ ਖਾਂਦੇ ਪੀਂਦੇ ਆ। ਤੇ ਉਹ ਬੱਚੇ ਸਾਨੂੰ ਅੱਜ ਪੁੱਛਦੇ ਆ ਵੀ ਇਹ ਹੋ ਕੀ ਰਿਹਾ, ਤੇ ਆਪਣੀਆਂ ਮਾਵਾਂ ਨੂੰ ਪੁੱਛਦੇ ਆ ਵੀ ਇਹ ਜ਼ਮੀਨਾਂ ਆਪਣੇ ਤੋਂ ਖੋਹ ਲੈਣਗੇ। ਤੇ ਸਾਡੇ ਜਿਹੜੇ ਘਰੇ ਬੈਠੇ ਬਜ਼ੁਰਗ ਬਾਪੂ ਸਾਨੂੰ ਉਹ ਹਮੇਸ਼ਾ ਹੌਸਲਾ ਦਿੰਦੇ ਆ। ਉਹ ਕਹਿੰਦੇ ਆ, ਅਸੀਂ ਇਹ ਜਿਹੜੀਆਂ ਕਮਾਈਆਂ ਇੰਨੀਆਂ ਸੌਖੀਆਂ ਨਹੀਂ ਕੀਤੀਆਂ। ਸਾਡੇ ਬਾਪ ਨੇ ਸਾਨੂੰ ਰਾਤ ਨੂੰ ਜਦੋਂ 12 ਵਜੇ ਤੋਂ ਬਾਅਦ ਦਿਨ ਚੜ੍ਹ ਜਾਂਦਾ ਸੀ ਨਾ, ਸਾਨੂੰ ਉਠਾ ਲੈਂਦੇ ਸੀ ਕਿ ਵੀ ਉੱਠੋ, ਦਿਨ ਚੜ੍ਹ ਗਿਆ। ਤੇ ਬਾਪੂ ਜੀ ਕਹਿੰਦੇ ਹੁੰਦੇ ਆ ਵੀ ਅਸੀਂ ਦਿਨ ਜਦੋਂ ਚੜ੍ਹ ਜਾਂਦਾ ਸੀ, ਅਸੀਂ ਸਾਰਾ ਕੰਮ ਖੇਤੀ ਦਾ ਕਰ ਲੈਂਦੇ ਸੀ, ਤੇ ਅਸੀਂ ਉਦੋਂ ਵੀ ਸੂਰਜ ਚੜ੍ਹਿਆ ਨਹੀਂ ਕਦੇ ਦੇਖਿਆ ਸੀ। ਅਸੀਂ ਕਮਾਈਆਂ ਇਸ ਤਰ੍ਹਾਂ ਕੀਤੀਆਂ ਹੋਈਆਂ ਤੇ ਇਹ ਜ਼ਮੀਨਾਂ ਅਸੀਂ ਹੱਥਾਂ 'ਚੋਂ ਕਿਵੇਂ ਜਾਣ ਦੇ ਦਿਆਂਗੇ? ਤੇ ਅੱਜ ਭਗਵੰਤ ਮਾਨ ਜਿਹੜਾ ਬੈਠਾ ਇੱਥੇ ਆ ਕੇ ਗਲਾਡਾ ਜਿਹੜਾ ਸਾਡਾ ਧਰਨਾ ਲੱਗਿਆ, ਇੱਥੇ ਆ ਕੇ ਸਾਡਾ ਸਾਹਮਣਾ ਤਾਂ ਕਰੇ, ਸਾਨੂੰ ਪੁੱਛੇ ਤਾਂ ਸਹੀ, ਕਿਹਨੂੰ ਪੁੱਛ ਕੇ ਇਹ ਪਾਲਿਸੀ ਬਣਾਈ ਗਈ ਆ? ਸਾਡੀ ਕੋਈ ਰਾਏ ਨਹੀਂ ਲਈ ਗਈ। ਅਸੀਂ ਸਿਰਫ ਅਖਬਾਰਾਂ ਦੇ ਵਿੱਚ ਇੰਨੀ ਧੱਕੇਸ਼ਾਹੀ ਹੁੰਦੀ, ਕਿਉਂਕਿ 20 ਸਾਲ ਹੋ ਗਏ ਮੈਨੂੰ ਵਿਆਹੀ ਨੂੰ, ਨੂਰਪੁਰ ਬੇਟ ਦੇ ਵਿੱਚ ਆਈ ਨੂੰ, ਹਮੇਸ਼ਾ ਹੀ ਸੰਘਰਸ਼ ਨਾਲ ਲੜਦੇ ਦੇਖਿਆ ਕਿਸਾਨਾਂ ਨੂੰ, ਜੂਝਦੇ ਦੇਖਿਆ, ਸ਼ਹੀਦ ਹੁੰਦੇ ਦੇਖਿਆ। ਪਰ ਜਿਹੜਾ ਸਰਕਾਰਾਂ ਆਉਂਦੀਆਂ ਨੇ, ਅਗਲੀਆਂ ਪਿਛਲੀਆਂ ਸਰਕਾਰਾਂ ਵੀ ਆਈਆਂ ਨੇ, ਸਰਕਾਰਾਂ 'ਚ ਕਸੂਰ ਵੀ ਹੁੰਦੇ ਨੇ, ਪਰ ਜਿਹੜੀ ਆਹ ਸਰਕਾਰ, ਝਾੜੂ ਦੀ ਸਰਕਾਰ, ਜਿਹੜੀ ਸਾਡੇ ਲੋਕਾਂ ਦੁਆਰਾ ਚੁਣੀ ਗਈ ਸਰਕਾਰ, ਜਿਹੜਾ ਕੰਮ ਇਹਨੇ ਕੀਤਾ ਹੈ, ਕਦੇ ਜ਼ਿੰਦਗੀ 'ਚ 20 ਸਾਲਾਂ ਦੇ ਤਜਰਬੇ 'ਚ ਮੈਂ ਐਡੀ ਹੋ ਗਈ, ਮੈਂ ਕਦੇ ਦੇਖਿਆ ਨਹੀਂ ਸੀ। ਪਿਛਲੀਆਂ ਸਰਕਾਰਾਂ ਨੇ ਕਦੇ ਸਾਡੇ ਨਾਲ ਧੱਕਾ ਨਹੀਂ ਕੀਤਾ ਸੀ, ਪਰ ਝਾੜੂ ਵਾਲੀ ਸਰਕਾਰ ਨੇ ਸਾਨੂੰ, ਸਾਡੀਆਂ ਭੈਣਾਂ ਦੀਆਂ ਇੱਜ਼ਤਾਂ ਨੂੰ ਸੜਕ ਤੇ ਲਿਆ ਕੇ ਖੜੇ ਕਰਨ ਲਈ ਮਜਬੂਰ ਕਰ ਦਿੱਤਾ। ਇਹ ਸਰਕਾਰੇ, ਤੈਨੂੰ ਸ਼ਰਮ ਚਾਹੀਦੀ ਜਿਹੜੀਆਂ ਬੀਬੀਆਂ ਭੈਣਾਂ ਘਰਾਂ ਵਿੱਚ ਕੰਮ ਕਰਦੀਆਂ ਜਾਂ ਆਪਦੇ ਰੁਜ਼ਗਾਰ ਲਈ ਨੌਕਰੀਆਂ ਤੇ ਜਾਂਦੀਆਂ, ਅੱਜ ਉਹ ਛੁੱਟੀਆਂ ਕਰਕੇ ਤੁਹਾਡੇ ਰੋਸ ਮਾਰਚ, ਤੁਹਾਡੇ ਸਿਆਪੇ ਕਰਨ ਇੱਥੇ ਗਲਾਡਾ ਦਫ਼ਤਰ ਦੇ ਸਾਹਮਣੇ ਅੱਜ ਬੈਠੀਆਂ ਨੇ। ਤੁਸੀਂ ਸਾਡੀ ਇਹੋ ਜਿਹੀ ਪੋਜੀਸ਼ਨ ਕਰਤੀ ਹੈ ਕਿ ਸਾਨੂੰ ਇਹ ਨਾਰਾ ਜਿਹੜਾ ਹੈ, ਪੰਜਾਬ ਸਰਕਾਰ ਪੰਜਾਬ ਸਰਕਾਰ ਸਾਡੇ ਹੱਕ ਸਾਡੇ ਹੱਕ ਪੰਜਾਬ ਸਰਕਾਰ ਨੇ ਕੀਤਾ ਕੀ?
ਮੁਰਦਾਬਾਦ, ਮੁਰਦਾਬਾਦ, ਇੱਥੇ ਰੱਖ, ਇੱਥੇ ਰੱਖ।
ਪੰਜਾਬ ਸਰਕਾਰ ਨੇ ਕੀਤਾ ਕੀ?
ਹੇਰਾ ਫੇਰੀ 420।
ਔਰ ਇੱਕ ਮੇਰੀ ਭੈਣ ਜਿਹੜੀ ਇੱਥੇ ਮੰਤਰੀ ਵੀ ਹੈ ਝਾੜੂ ਸਰਕਾਰ 'ਚ, ਅਨਮੋਲ ਗਗਨ ਮਾਨ ਜੀ, ਮੈਂ ਉਹਨਾਂ ਦੀ ਤੁਹਾਨੂੰ ਗੱਲ ਸੁਣਾਉਣ ਲੱਗੀ ਆ ਕਿ ਜਦੋਂ ਸਰਕਾਰ ਬਣੀ ਹੈ ਤਾਂ ਸਾਲ ਬਾਅਦ ਲੋਕਾਂ ਨੇ ਸਵਾਲ ਉਹਨਾਂ ਨੂੰ ਕਰਨੇ ਸ਼ੁਰੂ ਕਰਤੇ ਸੀ ਕਿ ਆਹ ਨਹੀਂ ਹੋ ਰਿਹਾ, ਆਹ ਨਹੀਂ ਹੋ ਰਿਹਾ। ਤਾਂ ਅਨਮੋਲ ਗਗਨ ਮਾਨ ਨੇ ਕਿਹਾ ਸੀ, ਜਵਾਕ ਹਲੇ ਜੰਮਿਆ, ਤੁਸੀਂ ਪਹਿਲਾਂ ਕਹਿੰਦੇ ਹੋ ਵੀ ਉਹ ਤੁਰਨ ਲੱਗ ਗਿਆ। ਉਹਨੇ ਇਹ ਸਵਾਲ ਕੀਤੇ ਸੀ ਸਾਨੂੰ ਫੇਸਬੁੱਕਾਂ ਦੇ ਉੱਪਰ। ਪਰ ਅੱਜ ਤਾਂ ਅਨਮੋਲ ਗਗਨ ਮਾਨ ਜੀ, ਤੁਸੀਂ ਅੱਖਾਂ ਖੋਲੋ ਆਪਣੀਆਂ, ਜਵਾਕ ਤਾਂ ਭੱਜਣ ਛੱਡ ਕੇ ਧਰਨਿਆਂ 'ਚ ਵੀ ਬੈਠਣ ਲੱਗੇ ਤੇ ਤੁਸੀਂ ਹਜੇ ਤੱਕ ਸੁੱਤੇ ਪਏ ਹੋ। ਦਿੱਲੀ ਦੀਆਂ ਸਰਕਾਰਾਂ ਨੇ ਸਾਡੇ ਤੇ ਆ ਕੇ ਧਾਵਾ ਬੋਲਤਾ। ਸਾਡੇ ਸੀਐਮ ਨੂੰ ਆਪਣਾ ਚਮਚਾ ਬਣਾ ਕੇ, ਸੀਐਮ ਨੇ ਇਕੱਲੇ ਗੋਡੇ ਨਹੀਂ ਟੇਕੇ ਕੇਜਰੀਵਾਲ ਦੇ ਸਾਹਮਣੇ, ਸੀਐਮ ਨੂੰ ਲੰਬਾ ਪਾ ਲਿਆ ਉਹਨਾਂ ਨੇ। ਆਪਣੇ ਸਾਹਮਣੇ ਸੀਐਮ ਨੂੰ ਲੰਬਾ ਪਾ ਕੇ ਇਹ ਸਾਰੀ ਪਾਲਿਸੀ ਬਣਾਈ। ਸੀਐਮ ਨੂੰ ਸ਼ਰਮ ਨਹੀਂ ਆਈ ਵੀ ਮੈਂ ਇਹ ਪਾਲਿਸੀ ਬਣਾ ਕਿਹਦੇ ਤੇ ਰਹੇ ਨੇ? ਓਏ ਕਮਲਿਆ, ਤੇਰੇ ਪੰਜਾਬ ਤੇ, ਜਿਹਨੂੰ ਕਦੇ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ, ਇਸ ਪੰਜਾਬ ਨੂੰ ਸਾਰਿਆਂ ਨੇ ਸੁਣਿਆ ਹੋਣਾ ਕਿ ਅਸੀਂ ਸੋਨੇ ਦੀ ਚਿੜੀ ਕਹਿੰਦੇ ਸੀ, ਤੇ ਇਹ ਅੱਜ ਪੰਜਾਬ ਜਿਹੜਾ ਸੋਨੇ ਦੀ ਚਿੜੀ ਤਾਂ ਕੀ ਵਿਚਾਰਾ ਰੋਜ਼ ਰੋਜ਼ ਇੱਥੇ ਤੁਸੀਂ ਇਹ ਦੇਖਿਆ ਹੀ ਹੋਣਾ ਸਾਰਿਆਂ ਨੇ ਕਿ ਹਰ ਦਿਨ ਗੋਲੀਆਂ ਮਾਰਨੀਆਂ ਇੰਨੀਆਂ ਸੌਖੀਆਂ ਹੋ ਗਏ ਨੇ। ਹਰ ਦਿਨ ਅਖਬਾਰਾਂ ਦੇ ਵਿੱਚ ਪੜ੍ਹਦੇ ਆ ਕਿ ਅੱਜ ਇੱਥੇ ਗੋਲੀ ਚੱਲੀ ਆ, ਕੋਈ ਇੱਥੇ ਗੋਲੀ ਚੱਲੀ ਆ। ਪਿਛਲੀਆਂ ਸਰਕਾਰਾਂ ਸੀ, ਚਾਹੇ ਉਹਨਾਂ ਦੀਆਂ ਗਲਤੀਆਂ ਸੀ, ਪਰ ਉਹਨਾਂ ਸਰਕਾਰਾਂ ਦੇ ਦਬਦਬੇ ਸੀਗੇ। ਉਹ ਸਰਕਾਰਾਂ ਸਰਕਾਰਾਂ ਕਹਿੰਦੀਆਂ ਸੀ ਉਹਨਾਂ ਨੂੰ, ਉਹਨਾਂ ਦੇ ਰਾਜ ਦੇ ਵਿੱਚ ਡਰ ਭੈ ਸੀਗਾ। ਅੱਜ ਭਗਵੰਤ ਮਾਨ ਸਰਕਾਰ ਦੇ ਰਾਜ ਦੇ ਵਿੱਚ ਭਗਵੰਤ ਮਾਨ ਤੋਂ ਕੁੱਤੀ ਨਹੀਂ ਡਰਦੀ, ਹੋਰ ਤਾਂ ਡਰਨਾ ਹੀ ਕਿਹਨੇ ਆ? ਅੱਜ ਪੰਜਾਬ ਸਾਰਾ ਹਾਲ ਜਿਹੜਾ ਪੰਜਾਬ ਦਾ ਬੁਰਾ ਕਰਤਾ ਭਗਵੰਤ ਮਾਨ ਨੇ। ਮੈਂ ਭਗਵੰਤ ਮਾਨ ਅੱਗੇ ਹੱਥ ਬੰਨ੍ਹ ਕੇ ਆਪਦੀਆਂ ਜ਼ਮੀਨਾਂ ਲਈ ਅੱਜ ਹੱਥ ਬੰਨ੍ਹਦੀ ਆ। ਅੱਜ ਮੈਂ ਇਸ ਮੋਰਚੇ ਦੇ ਵਿੱਚ ਭਗਵੰਤ ਮਾਨ ਨੂੰ ਇੱਕ ਮੌਕਾ ਦੇਣ ਲਈ ਹੱਥ ਬੰਨ੍ਹਦੀ ਹਾਂ ਉਹਦੇ ਅੱਗੇ ਕਿ ਇਹ ਆਪਣੀ ਲੈਂਡ ਪੂਲਿੰਗ ਪਾਲਿਸੀ ਆ ਜਿਹੜੀ, ਇਹਨੂੰ ਰੱਦ ਕੀਤਾ ਜਾਵੇ। ਜੇ ਨਾ ਕੀਤਾ ਗਿਆ, ਅੱਜ ਹੱਥ ਬੰਨੇ ਆ, ਕੱਲ ਨੂੰ ਇਸ ਹੱਥ ਦੇ ਵਿੱਚ ਤਲਵਾਰ ਹੋਵੇਗੀ। ਪੰਜਾਬ ਸਰਕਾਰ, ਪੰਜਾਬ ਸਰਕਾਰ ਸਾਡੇ ਹੱਕ ਸਾਡੇ ਹੱਕ
ਇੱਥੇ ਰੱਖ। ਇੱਥੇ ਰੱਖ।
ਔਰ ਮੈਂ ਇਹ ਕਹਿਣਾ ਚਾਹੁੰਦੀ ਆ, ਸਾਡੇ ਜਿਹੜੇ ਕਿਸਾਨ ਵੀਰ, ਸਾਡੇ ਕਿਸਾਨ ਜਿਹੜੇ ਸਾਡੀ ਜ਼ਮੀਨ ਬਚਾਓ ਸੰਘਰਸ਼ ਕਮੇਟੀ ਲੁਧਿਆਣਾ 'ਚ ਜਿਹੜਾ ਧਰਨਾ ਲੱਗਿਆ ਆ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਆ ਕਿ ਸਾਡੇ ਨਾਲ ਇੰਨਾ ਸਹਿਯੋਗ ਦੇ ਰਹੇ ਨੇ। ਉਹ ਪਿੰਡ ਪਿੰਡ ਜਾ ਕੇ ਵੀਰ ਜੀ ਸਾਡੇ ਨਾਲ ਤੁਰ ਰਹੇ ਨੇ। ਭੈਣਾਂ ਮਾਤਾਵਾਂ ਨੂੰ ਕੱਢਿਆ ਉਹਨਾਂ ਨੇ ਬਾਹਰ ਘਰਾਂ ਚੋਂ ਤੇ ਭੈਣਾਂ ਮਾਤਾਵਾਂ ਵੀ ਸਾਡੇ ਨਾਲ ਪੂਰਾ ਸਹਿਯੋਗ ਦੇ ਰਹੀਆਂ ਨੇ। ਮੈਂ ਇਹਨਾਂ ਦੀ ਰਿਣੀ ਆ, ਬਹੁਤ ਬਹੁਤ ਧੰਨਵਾਦ ਕਰਦੀ ਆ ਵੀਰ ਜੀ ਤੁਹਾਡਾ ਕਿ ਤੁਸੀਂ ਸਾਡੇ ਨਾਲ ਖੜੇ ਹੋ ਚਟਾਨ ਵਾਂਗੂ ਤੇ ਅਸੀਂ ਤੁਹਾਡੇ ਨਾਲ ਖੜੇ ਆ। ਤੇ ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦੀ ਆ ਮੈਡਮ ਗੁਰਪ੍ਰੀਤ ਜੀ, ਜੋ ਪੰਜਾਬ ਦੇ ਵਿੱਚ ਸਾਉਣ ਦਾ ਮਹੀਨਾ ਚੱਲ ਰਿਹਾ, ਸਾਨੂੰ ਸਾਉਣ ਦਾ ਮਹੀਨਾ ਸੁੱਝਦਾ ਹੈ? ਅਸੀਂ ਵੀ ਕਦੇ ਦੇਖਿਆ ਜਿੱਦਾਂ ਦਾ ਸਾਉਣ ਦਾ ਮਹੀਨਾ ਚੜਿਆ, ਗੁਰਪ੍ਰੀਤ ਮਾਨ ਰੋਜ਼ ਕਿਤੇ ਨਾ ਕਿਤੇ ਤੀਆਂ ਦਾ ਤਿਉਹਾਰ ਮਨਾਉਂਦੀ ਹੈ, ਵੱਡੀਆਂ ਗੱਡੀਆਂ, ਮਹਿੰਗੇ ਕੱਪੜੇ ਪਾ ਕੇ, ਤੇ ਸਾਡੀਆਂ ਧੀਆਂ ਅੱਜ ਸੜਕਾਂ ਤੇ ਆ ਕੇ ਸਾਉਣ ਦੇ ਸੰਧਾਰੇ ਲੈ ਰਹੀਆਂ ਨੇ ਭਗਵੰਤ ਮਾਨ ਤੋਂ। ਕੀ ਕੀ ਸੰਧਾਰਾ ਦਿੱਤਾ ਭਗਵੰਤ ਮਾਨ ਨੇ? ਵੀ ਮੈਨੂੰ ਸੰਧਾਰੇ ਦੇ ਬਦਲੇ 'ਚ ਤੁਸੀਂ ਜ਼ਮੀਨਾਂ ਦਿਓ। ਭਗਵੰਤ ਮਾਨ ਸਾਹਿਬ, ਇਹ ਜ਼ਮੀਨਾਂ ਤੁਸੀਂ ਨਹੀਂ ਬਣਾਈਆਂ, ਇਹ ਜ਼ਮੀਨਾਂ ਸਾਡੇ ਬਾਪੂਆਂ ਦੀ ਦੇਣ ਆ, ਸਾਡੇ ਪੁਰਖਿਆਂ ਦੀ ਦੇਣ ਆ। ਮੈਂ ਕਹਿਣਾ ਚਾਹੁੰਦੀ ਆ, ਸੂਰਾ ਸੋ ਪਹਿਚਾਨੀਐ, ਸੂਰਾ ਸੋ ਪਹਿਚਾਨੀਐ, ਜੋ ਲੜੇ ਦੀਨ ਸੇ ਹੇਤ, ਪੁਰਜਾ ਪੁਰਜਾ ਕੱਟ ਮਰੇ, ਕਬੂ ਨਾ ਸਾਡੇ ਖੇਤ।
ਬੋਲੇ ਸੋ ਨਿਹਾਲ।
ਕੱਟ ਮਰੇ, ਸਾਡੇ ਖੇਤ। ਇਹ ਭੁਲੇਖਾ ਕੱਢ ਦੇਵੇ ਗੁਰਪ੍ਰੀਤ ਮਾਨ, ਆਪਣੀਆਂ ਤੀਆਂ, ਆਪਣੇ ਰਵਾਇਤੀ ਤਿਉਹਾਰ ਮਨਾਵੇ। ਇਹ ਜਿਹੜੇ ਸਾਡੇ ਕਾਲਾ ਟਾਈਮ, ਅਸੀਂ ਤਾਂ ਸਾਉਣ ਨੂੰ ਅੱਜ ਕਾਲਾ ਟਾਈਮ ਕਹਿ ਕੇ ਅਸੀਂ ਇਹ ਲੰਘਾਵਾਂਗੇ ਵੀ ਸਾਡੇ ਪੰਜਾਬ ਤੇ ਕਾਲਾ ਟਾਈਮ ਲਿਆਂਦਾ ਤੇ ਉਹ ਤੀਆਂ ਮਨਾ ਰਹੀਆਂ। ਤੇ ਰਹੀ ਗੱਲ ਭਗਵੰਤ ਮਾਨ, ਜਿਹੜੇ ਉਹਨਾਂ ਦੇ ਬਹੁਤ ਹੀ ਸਤਿਕਾਰਯੋਗ ਭੈਣ ਜੀ ਭਗਵੰਤ ਮਾਨ, ਗੁਰਪ੍ਰੀਤ ਕੌਰ ਤੇ ਗਾਂਹ ਉਹਨਾਂ ਦੇ ਭੈਣ ਜੀ ਵੀ ਅੱਜ ਕੱਲ੍ਹ ਰਾਜ ਕਰ ਰਹੇ ਨੇ। ਕਿਹਦੇ ਤੇ ਰਾਜ ਕਰ ਰਹੇ ਨੇ? ਸਾਡੇ ਹੀ ਦਿੱਤੀ ਹੋਈ ਪਾਰਟੀ, ਅਸੀਂ ਖੜੀ ਕੀਤੀ ਹੋਈ ਪਾਰਟੀ, ਉਹਨਾਂ ਤੇ ਰਾਜ ਕਰ ਰਹੇ ਨੇ। ਬੜੇ ਸ਼ਰਮ ਦੀ ਗੱਲ ਹੈ, ਤੁਸੀਂ ਅੱਜ ਸਾਨੂੰ ਸੜਕਾਂ ਤੇ ਖੜਾ ਕਰਕੇ ਥਾਂ ਥਾਂ ਤੇ ਤੁਸੀਂ ਜਾ ਕੇ ਪਿੰਡਾਂ ਦੇ ਵਿੱਚ ਬੜੇ ਮਾਣ ਨਾਲ ਸਟੇਜਾਂ ਤੇ ਕਹਿੰਦੇ ਹੋ ਅੱਜ ਅਸੀਂ ਤੀਆਂ ਦਾ ਤਿਉਹਾਰ ਮਨਾਇਆ। ਤੁਸੀਂ ਇੱਥੇ ਆ ਕੇ ਦੇਖੋ, ਮੈਨੂੰ ਸੁਣੋ, ਮੇਰੇ ਦੁੱਖ ਨੂੰ ਸੁਣੋ, ਸਾਡਾ ਤੀਆਂ ਦਾ ਤਿਉਹਾਰ ਤੁਸੀਂ ਕਿਵੇਂ ਮਨਾਇਆ, ਸਾਡਾ ਸਾਉਣ ਤੁਸੀਂ ਕਿਵੇਂ ਖੜਾ ਕੀਤਾ। ਮੈਂ ਤੁਹਾਨੂੰ ਲਾਹਨਤਾਂ ਪਾਉਣੀ ਆ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦੀ ਆ।
ਮੁਰਦਾਬਾਦ। ਮੁਰਦਾਬਾਦ।